40 ਸਾਲ ਕਾਂਗਰਸ ਪਾਰਟੀ ਦੀ ਬਾਕ-ਬਾਕ ਜ਼ਿਲ੍ਹਾ ਕਾਂਗਰਸ ਕਮੇਟੀਆਂ ਔਰ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਆਦੇਦਾਰ ਰਹਿਤੋ ਬਾਅਦ ਅੱਜ ਮੈਂ ਸਰੇਮਾਨ ਦੇ ਨਾਲ ਕਾਂਗਰਸ ਪਾਰਟੀ ਦੀ ਪ੍ਰਾਈਮਰੀ ਮੈਂਬਰਸ਼ਿਪ ਤੋਂ ਸੇਵਾ ਦੇ ਰਹੇ ਨਾ ਨਾ ਮੈਂ ਇਹ ਬਾਕੀ ਨਹੀਂ ਕਰਦਾ ਹਾਂ ਆ ਜੀ ਕੋਰਟ ਹੈ ਜੀ ਮੇਰਾ ਵੀ ਕੋਰਟ ਫਲਾਉਂਦਾ ਇਹ ਹੀ ਮੇਰਾ ਅਧਦਾ ਕਾਰਨ ਕੀ ਹੈ ਕਾਰਨ ਕੀ ਹੈ ਜੀ ਕਿਉਂ ਆਪੀ ਵੱਧਦਾ ਜਾ ਰਹੇ ਮੈਂ ਸਮਝਦਾ ਜਦੋਂ ਮੈਂ ਕਾਂਗਰਸ ਪਾਰਟੀ ਦੇ ਵਿੱਚ 1979 ਦੇ ਵਿੱਚ ਸ਼ਾਮਲ ਹੋਇਆ ਸੀ ਜੀ ਬੈਟ ਹਰੀਕੇਸ਼ਨ ਜੀ ਦੀ ਰੋਈ ਦੇ ਵਿੱਚ ਮੈਂ ਹੋਇਆ ਸੀ ਸ਼ਾਮਲ ਉਸ ਤੋਂ ਬਾਅਦ 1992 ਦੇ ਵਿੱਚ ਜਿਲਾ ਬਣਿਆ ਹੋਰ ਬੈਧਰੀ ਕਿਸ਼ਨ ਜੀ ਨੇ ਜ਼ਿਲੇ ਦੀ ਕਮਾਡ ਸੰਭਾਲੀ ਔਰ ਉਸ ਟਾਈਮ ਦੇਖਿਆ ਸੀ ਦੇਖਣ ਨੂੰ ਮਿਲਿਆ ਸੀ ਕਿ ਆਰਗੇਨਾਈਜੇਸ਼ਨ ਨਾਲ ਹੀ ਕੋਈ ਚੀਜ਼ ਸੀ ਅੱਜ ਸਾਡੇ ਪਿਸ਼ਮ ਪਿਤਾ ਮਾ ਕਾਂਗਰਸ ਦੇ ਬੈਧਰੀ ਕਿਸ਼ਨ ਜੀ ਸਵਰਗਾ ਚੋ ਬੈਠੇ ਉਦਾਸ ਹੋ ਰਹੇ ਹੋਣਗੇ ਕਿ ਜਿਲਾ ਪਟੇਕਰ ਸਾਹਿਬ ਦੇ ਵਿੱਚ ਮੇਰਾ ਬੂਟਾ ਲਾਇਆ ਹੋਇਆ ਅੱਜ ਫੁੱਪ ਰਿਹਾ ਹੈ ਮੈਂ ਮਜੂਦ ਕਰਦਾ ਕਿ ਹੁਣ ਆਰਗੇਨਾਈਜੇਸ਼ਨ ਦਾ ਦੀ ਕੋਈ ਚੀਜ਼ ਨਹੀਂ ਰਹੀ ਇਸੇ ਕਰਕੇ ਮੈਨੂੰ ਪਾਰਟੀ ਦੀ ਪ੍ਰਾਈਮਰੀ ਮੈਂਬਰਸ਼ਿਪ ਤੋਂ ਸਿਫਾ ਦੇਣਾ ਪਿਆ ਹੈ ਵੱੰਦੀ ਨੇ ਵੱਡੇ ਵੱਡੇ ਅਹੁਦੇ ਤੇ ਰਹੇ ਨੂੰ ਵੀ ਦੁਬਾਰਾ ਪੁਨਰਾਰਥੀ ਆਇਆ ਜਿਵੇਂ ਤੁਸੀਂ ਕਹਿੰਦੇ ਆ ਭਾਵੇਂ ਮੈਂ ਵੱਡੇ ਵੱਡੇ ਅਹੁਦੇ ਤੇ ਰਹਾਂ ਪਰ ਕਾਰਵਾਰ ਤੇਰਾ ਚੀਜ਼ ਨੂੰ ਹੱਥ ਨਾਲ ਆਏ। ਬਹੁਰੇ ਦੇ ਵੀ ਸਾਰਾ ਕੁਝ ਸਮਝ ਹੀ ਗਏ ਹੋਊ। ਸਮਝ ਨਹੀਂ ਗੰਤ ਸੋਣ ਕੋਈ ਇਹ ਗੱਲ ਹੈ ਕਿ ਕਾਰਵਾਰ ਤੇਰਾ ਚੀਜ਼ ਨੂੰ ਹੱਥ ਨਾਲ ਆਉਦਾ ਚਾਹਤ ਕਿ ਜਿਹਦੀ ਕਾਰਗਾਰੀ ਤੋਂ ਸੈਟੀਸਫਾਈਡ ਜੀ ਰਾਹੁਲ ਗਾਂਧੀ ਜੀ ਜਾਂ ਜਿਹੜਾ ਪੰਜਾਬ ਦਾ ਪ੍ਰਧਾਨ ਹੈ ਇਹਦੇ ਵਿੱਚ ਮਿਲਿਆਦਾ ਸਾਹਿਬ ਦਾ ਵੀ ਇੱਥੇ ਜਿੱਥੇ ਮੈਂ ਜਿਹੜੇ ਔਲੇ ਮੈਂ ਕੰਮ ਕਰਾ ਉੱਥੇ ਮਿਲ ਕੇ ਆਰਗੇਨਾਈਜੇਸ਼ਨਾਂ ਦੀ ਕੋਈ ਚੀਜ਼ ਨਹੀਂ ਹੈ। ਸੇ ਕਰਕੇ ਕੀ ਕਿਸੇ ਕਾਰਨ ਤਾਂ ਵੀ ਹੋਰ ਹੋਊਗਾ ਨਾ ਗੇਮ ਜੇ ਹੋਰ ਹੋ ਰਹੀ ਆਪਾਂ ਇਹ ਆਰਾਮ ਮੰਦਰ ਵਾਲੀ ਝੂਲੇ ਕੰਮ ਦੇ ਪਾਰਟਿਸਿਪੇਟ ਨਹੀਂ ਕੀਤਾ ਉਹ ਤੋਂ ਨਰਾਜ਼ ਹੋਵੇ ਤੁਹਾਡੇ ਮਨ ਦੇ ਵਿੱਚ ਤਾਂ ਵੀ ਉਹ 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 ਵੀ ਕਿਛ ਹੋ ਸਕਦਾ ਹੈ ਕਿਸੇ ਪਾਰਟੀ ਹਾਇਕ ਮੰਨਣ ਦੀ ਗੱਲ ਕੀਤੀ ਤੁਸੀਂ ਜੇ ਤੁਸੀਂ ਕਹਿੰਦੇ ਵੀ ਲੋਕਲ ਜਿਵੇਂ ਕਿਸੇ ਤੋਂ ਨਰਾਜ਼ ਹੋ ਤੁਸੀਂ ਨਹੀਂ ਮੈਂ ਪਿਛਲੇ 1.5 ਸਾਲ ਦੇ ਵਿੱਚੋਂ ਤੋਂ ਕਾਰੀ ਬੈਠਾ ਹਾਂ ਆਪਣੇ ਆਪ ਨੂੰ ਰਿਜੋਰਸ ਹੋ ਗਿਆ ਔਰ ਮੁਖ ਸੁਭਦੇ ਵਿੱਚ ਜਦ ਪਾਰਟੀ ਦੇ ਲੀਡਰ ਕਿਸੇ ਦੇ ਵਰਕਰ ਦੇ ਸ਼ਾਮਲ ਨਹੀਂ ਹੁੰਦੇ ਤਾਂ ਵਰਕਰ ਨੂੰ ਮਾਜੂਸੀ ਤਾਂ ਹੁੰਦੀ ਹੈ ਮੈਂ ਤਕਰੀਬਨ 4 4 ਮਹੀਨੇ ਇੱਕ ਸਪਾਈਨ ਦਾ ਆਪਰੇਸ਼ਨ ਕਰਵਾਉ ਤੋਂ ਬਾਅਦ ਕਰ ਰਿਹਾ ਪਰ ਕਿਸੇ ਵੀ ਲੀਡਰ ਦੇ ਮੇਰੇ ਤੋਂ ਬਾਰੇ ਇਹ ਕੁਛ ਆ ਨਹੀਂ ਨਾ ਇਹ ਪ੍ਰਸੰਗਿਤ ਐਮਪੀ ਸਾਹਿਬ ਨੇ ਕੋਈ ਕੰਟੈਕਟ ਕਰਿਆ ਮੈਨੂੰ ਕਿਸਕੇ ਨਾਲ ਮੈਨੂੰ ਕੰਟੈਕਟ ਕੀਤਾ ਸਾਗਰਾ ਸਾਹਿਬ ਦੇ ਬੜੇ ਨਜ਼ਦੀਕ ਸੀ ਤੁਸੀਂ ਜਿਹੜਾ ਵਿਧਾਇਕ ਸੀ ਸਾਫ ਦਾ ਉਹ ਮਤ ਬੜੇ ਨਜ਼ਦੀਕ ਸੀ ਤੁਸੀਂ ਵੀ ਮੈਂ ਬਹਿ ਤੋਂ ਕੱਲ ਰਾਤੀ ਸਾਡੇ ਵਿੱਚ ਸਾਰੀ ਗੱਲ ਆ ਗਈ ਕਿ ਕਾਰਵਾਰ ਤੇਰਾ ਚੀਜ਼ ਨੂੰ ਆਤਮਾ ਵਿੱਚ ਇਹਦੇ ਵਿੱਚ ਸਾਰਾ ਕੁਝ ਹੀ ਆ ਗਿਆ ਪਰ ਅੱਗੇ ਹੁਣ ਕੀ ਪਲਾਨ ਹੈ ਜੇ ਕਿਹੜੀ ਪਾਰਟੀ ਜੋਇਨ ਕਰਨ ਜਾ ਰਹੇ ਹੋ ਇਹ ਮੈਂ ਹਲੇ ਕੋਈ ਗੱਲ ਸਾਰੇ ਮੇਰੇ ਜਿੰਨੇ ਜਿਆਦਾ ਹੋਰ ਮੇਰੇ ਬਹੁਤ ਜ਼ਿਕੀ ਮੇਰੇ ਨਾਲ ਆਪਣੇ ਮਿੱਤਰ ਹੀ ਬੁਲਾਏ ਆਏ ਨੇ ਕਿਉਂਕਿ ਐਮਰਜੈਂਸੀ ਪ੍ਰੋਗਰਾਮ ਸੀ ਇਹਦੇ ਉਤਵਾਲ ਮੈਂ ਰੈਕਡੂਗਾ ਪਰ ਸਾਰੇ ਬੰਦਿਆਂ ਨਾਲ ਜੋ ਵੀ ਮੇਰੇ ਕੋਲ ਸਾਰੇ ਕਹਿਣਗੇ ਉਹ ਬਰੇ ਕਿੰਨੇ ਕਿੰਨੇ ਬੰਦਿਆਂ ਨੂੰ ਰੈਕ ਅਸਤੀਫਾ ਨਾਲ ਤੁਸੀਂ ਆਪਣੇ ਤੁਹਾਡੇ ਨਾਲ ਕਿੰਨੇ ਬੰਦੇ ਰਹਿ ਤਾ ਹੁ ਕਈ ਦਿਨ ਦਖਰੂ ਕਿਨੇ ਅਜਾ ਦੇਖ ਦੇਖੀ ਤੇ ਮੇਰਾ ਪੱਕੀ ਹੋਰ ਵੀ ਟਾਈਮ ਦੇ ਵਿੱਚ ਟਾਈਮ ਤੋਂ ਬਾਅਦ ਹੋਰ ਲੋਕ ਵੀ ਅਸਤੀਫਾ ਦੇਣਗੇ ਕਾਫੀ ਲੋਕ ਇਹ ਕਹਿ ਗਏ ਯਾਰ 파ਰਟੀ ਦਾ ਅੱਜ ਆਪ ਦੇਖ ਹੀ ਰਹੇ ਹੋ ਪਾਰਟੀ ਵਿੱਚ ਕੀ ਹੈ ਭਾਂਜੇ ਇੱਥੇ ਬੜੇ ਉੱਥੇ ਰਹੇ ਪਿੱਛੇ ਬਿਮਾਰ ਸੀ ਕਹਿੰਦੇ ਕੋਈ ਆਇਆ ਨਹੀਂ ਤੇ ਤੁਹਾਨੂੰ ਜੇ ਵੀ ਆ ਦੂਜੇ ਵੀ ਵਿਧਾਇਕ ਤੁਹਾਡਾ ਹਾਂ ਚਾਲ ਪੁੱਛਦੇ ਰਹੇ ਆਪਣੇ ਮੈਂ ਪੁੱਛ ਰਹੀ ਹਾਂ ਕੀ ਕਰੀਏ ਅੱਛਾ ਜੀ ਇਹ ਤਾਂ ਲੋਕਾਂ ਨੂੰ ਪਤਾ ਹੋਣਾ ਦੂਜੇ ਇਲਾਕਿਆਂ ਦਾ ਪੁੱਛਿਆ ਸੀ ਹਾਂ ਸਾਰੇ ਮੈਨੂੰ ਬਿਲਕੁਲ ਸਾਰੇ ਆਏ ਆ ਆਪ ਵਾਲੇ ਵੀ ਆਏ ਦੂਜੇ ਪਾਰਟੀਆਂ ਦੇ ਲੋਕ ਵੀ ਆ ਗਏ ਬਿਲਕੁਲ ਬਿਲਕੁਲ ਹਾਲ ਚਾਲ ਪੁੱਛਿਆ ਕਰੀਏ ਆਪਣੀ ਪਾਰਟੀ ਦਾ ਕੋਈ ਨਹੀਂ ਆਇਆ ਜੀ ਤੁਹਾਨੂੰ ਨਰਾਜ਼ਗੀ ਹੈ ਮੈਨੂੰ ਨਰਾਜ਼ਗੀ ਨਹੀਂ ਚਲੋ ਉਹਨਾਂ ਦੀ ਮਰਜ਼ੀ ਹੈ ਮੈਂ ਮੇਰਾ ਮੈਂ ਮਹਿਸੂਸ ਕਰਦਾ ਕਿ ਦੁੱਖ ਸੁੱਖ ਦੇ ਵਿੱਚ ਤਾਂ ਦੁਸ਼ਮਣੇ ਵੀ ਆਪਾ ਚਲੇ ਜਾਂਦੇ ਆ ਮੈਂ ਮਹਿਸੂਸ ਕਰ ਰਿਹਾ ਲੱਗਦਾ ਹੈ ਆ ਟਾਈਮ ਪਾਰਟੀ ਬਦਲ ਲੋੜ ਵਰਤ ਰਹਾਂ ਦੀ ਤੇ ਇਹ ਕਹਿੰਦਾ ਮੈਂ ਵੀ ਉਹਨੂੰ ਇੱਕ ਬੜੇ ਦਰਜਾ ਕਦਰ ਕਰਨੀ ਚਾਹੀਦੀ ਰਾਹਤ ਕਹੀ ਗਈ ਹੈ ਜਿਲ੍ਹਾ ਪ੍ਰਧਾਨ ਵੀ ਸੰਪਰਕ ਵਿੱਚ ਨੇ ਜੇ ਤੁਸੀਂ ਬਾਰੇ ਜਿਲ੍ਹਾ ਪ੍ਰਧਾਨ ਨਾਲ ਮੇਰੇ ਬਹੁਤ ਸੰਪਰਕ ਰਹੇ ਹਨ ਜਿਲ੍ਹਾ ਪ੍ਰਧਾਨ ਹਾਂ ਆਹ ਬੋਦੀ ਵੀ 10 ਸਾਲ ਪਹਿਲਾਂ ਮੈਨੂੰ ਜਿਲ੍ਹਾ ਪ੍ਰਧਾਨ ਦਾ ਫੋਨ ਆ ਕੇ ਹਟਿਆ ਉਹ ਵੀ ਤੁਹਾਡੇ ਨਾਲ ਜਾਣਗੇ ਜਿਵੇਂ ਤੁਸੀਂ ਪਾਰਟੀ ਛੱਡ ਕੇ ਨਹੀਂ ਮੈਂ ਮੈਂ ਕੁਝ ਨਹੀਂ ਕਹਿ ਸਕਦਾ ਬਾਰੇ ਠੀਕ ਫਿਰ ਉਹ ਕੋਲ ਸੌਣ ਰਿਹਾ ਸਪਕ